ਟੀਚਰ ਹਨ। ਦੱਸਦੇ ਕਿ ਬੱਚਿਆਂ ਨੇ ਕਿਹਾ ਹੈ ਕਿ ਸਾਨੂੰ ਪ੍ਰਾਊਡ ਹੈ ਆਪਣੇ ਅਮਿਤ ਸਰ ਤੇ। ਬੇਸ਼ੱਕ ਉਹ ਅੰਨ੍ਹੇ ਨੇ, ਪਰ ਉਹਨਾਂ ਨੇ ਸਾਬਿਤ ਕਰ ਦਿੱਤਾ ਹੈ ਕਿ ਜੇਕਰ ਹੌਸਲੇ ਬੁਲੰਦ ਹੋਣ ਤਾਂ ਸਰੀਰਕ ਤੌਰ ਤੇ ਕੋਈ ਵੀ ਦਿੱਕਤ ਤੁਹਾਨੂੰ ਰੋਕ ਨਹੀਂ ਸਕਦੀ ਹੈ। ਤੇ ਇੱਕ ਅੰਨ੍ਹੇ ਟੀਚਰ ਨੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਹੈ ਬੱਚੇ ਬੋਲੇ ਨੇ ਕਰਵਾ ਦਿੱਤੀ ਹੈ ਬੱਲੇ ਬੱਲੇ। ਅੰਨ੍ਹੇ ਟੀਚਰ ਦੀ ਕਲਾਸ ਦੇ ਵਿੱਚ ਉਹ ਇੱਕ ਵੀ ਬੱਚਾ ਫੇਲ ਨਹੀਂ ਹੋਇਆ। ਖੁਦ ਹਨੇਰ ਭਰੀ ਜ਼ਿੰਦਗੀ ਦੇ ਵਿੱਚ ਜੀ ਰਿਹਾ ਹੈ ਟੀਚਰ, ਲੇਕਿਨ ਬੱਚਿਆਂ ਦਾ ਭਵਿੱਖ ਉਹ ਚਮਕਾ ਰਿਹਾ ਹੈ। ਹਿੰਮਤ ਦੀ ਮਿਸਾਲ ਅਮਿਤ ਕੁਮਾਰ ਦੇ ਦਿੱਤੀ ਗਈ ਹੈ।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਿਤ ਕੁਮਾਰ ਹੈ ਜੀ।
ਠੀਕ ਹੈ ਜੀ। ਸਰ, ਕਿਹੜੇ ਸਕੂਲ 'ਚ ਪੜ੍ਹਾਉਂਦੇ ਤੁਸੀਂ?
ਮੈਂ sir government senior secondary smart school Gharachon ਦੇ ਵਿੱਚ ਬਤੌਰ ਹਿਸਟਰੀ ਲੈਕਚਰਰ ਦੋ ਹਜ਼ਾਰ ਇੱਕੀ ਤੋਂ ਵਰਕ ਕਰ ਰਿਹਾ।
ਸਰ, ਅਸੀਂ ਦੇਖ ਰਹੇ ਹਾਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਟ ਉਸ ਦੇ ਬਾਵਜੂਦ ਵੀ ਤੁਸੀਂ ਪੜ੍ਹਾ ਰਹੇ ਹੋ ਜਵਾਕਾਂ ਨੂੰ, ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ?
ਨਹੀਂ ਸਰ, ਮੈਨੂੰ ਬਿਲਕੁਲ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆ ਰਹੀ ਜੀ।
ਹੂੰ।
ਐਕਚੁਅਲੀ ਸਰ, ਮੈਂ ਇਸ ਫੀਲਡ ਦੇ ਵਿੱਚ ਦੋ ਹਜ਼ਾਰ ਛੇ ਤੋਂ ਆ। ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਨਦਾਮਪੁਰ ਵਿਖੇ ਸੇਵਾ ਨਿਭਾਈ ਹੈ। ਉਸ ਤੋਂ ਪਹਿਲਾਂ ਮੈਂ ਮੂਣਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ। ਉੱਥੇ ਮੈਂ ਅੱਠ ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ ਡੇਢ ਸਾਲ ਮੈਂ ਐਜ਼ ਅ ਇੰਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ। ਸਾਡੀ ਸਾਢੇ ਛੇ ਸੌ ਗਰਲਸ ਦੀ ਸਟਰੈਂਥ ਸੀਗੀ ਉੱਥੇ। ਮੈਂ ਸਕੂਲ ਨੂੰ ਐਜ਼ ਅ ਇੰਚਾਰਜ ਵੀ ਕੰਮ ਕੀਤਾ ਹੈ ਦੋ ਹਜ਼ਾਰ ਨੌ ਤੇ ਦਸ ਦੇ ਵਿੱਚ।
ਠੀਕ।
ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਆ ਨਦਾਮਪੁਰ ਹੋ ਗਈ ਸੀ, ਉੱਥੇ ਮੈਂ ਨੌ ਸਾਲ ਵਾਂਗੂ ਉੱਥੇ ਲਾਏ ਨੇ। ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ।
ਸਰ, ਕੋਈ ਕਿਸੇ ਹਿਸਾਬ ਦੀ ਕੋਈ ਦਿੱਕਤ ਤੇ ਰਿਜ਼ਲਟਸ ਕਿੱਦਾਂ ਦੇ ਆ ਰਹੇ ਨੇ ਸਟੂਡੈਂਟਸ ਦੇ?
ਰਿਜ਼ਲਟ ਸਰ ਮੇਰੇ, ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ ਹੰਡਰਡ ਪਰਸੈਂਟ ਸੀਗੇ ਤੇ ਹੁਣ ਮੈਂ ਦੋ ਹਜ਼ਾਰ ਇੱਕੀ ਤੋਂ ਇੱਧਰ ਆ, ਮੇਰੇ ਸਾਰੇ ਰਿਜ਼ਲਟ ਸੌ ਪਰਸੈਂਟ ਨੇ ਜੀ। ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ।
ਜੀ। ਠੀਕ ਹੈ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਬਲਾਈਂਡਨੈਸ ਹੈਗੀ ਹੈ, ਇਸ ਦੇ ਬਾਵਜੂਦ ਵੀ ਤੁਸੀਂ ਡਟੇ ਹੋਏ ਹੋ? ਇਹ ਐਕਚੁਅਲੀ ਹੋਇਆ ਕਿਵੇਂ? ਇਹ ਬਚਪਨ ਤੋਂ ਹੀ ਤੁਹਾਡੀ ਆਈਸ ਇਦਾਂ ਜਾਂ ਕੋਈ ਹਾਦਸਾ ਹੋਇਆ ਸੀ?
ਨਹੀਂ ਸਰ, ਹਾਦਸਾ ਹੀ ਹੋਇਆ ਸੀ ਸਰ। ਮੈਂ ਬਿਲਕੁਲ ਠੀਕ ਠਾਕ ਸੀਗਾ, ਜਿਵੇਂ ਨਾਰਮਲ ਬੱਚੇ ਆਪਾਂ ਖੇਡਦੇ ਹਾਂ ਸਾਰੇ ਨਾ, ਐਵੇਂ ਖੇਡਦੇ ਸੀਗੇ।
ਹਾਂ
ਬਟ ਕੀ ਹੋਇਆ ਕਿ ਜੋ ਤਿੰਨ ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ, ਅੰਬਾਲੇ ਕੋਈ ਡਾਕਟਰ ਸੀਗਾ। ਮੈਂ ਐਕਚੁਅਲੀ ਬੇਸਿਕਲੀ ਅੰਬਾਲੇ ਤੋਂ ਆ ਮੈਂ, ਮੇਰੀ ਫੈਮਿਲੀ ਬੈਕਗ੍ਰਾਉਂਡ ਉੱਥੇ ਦੀ ਹੈ।
ਜੀ।
ਤੇ ਉਹ ਡਾਕਟਰ ਕੋਲ ਲੈ ਗਏ, ਡਾਕਟਰ ਨੇ ਕੋਈ ਫੀਵਰ ਦੇ ਵਿੱਚ ਇੰਜੈਕਸ਼ਨ ਦਿੱਤਾ। ਉਸ ਇੰਜੈਕਸ਼ਨ ਨੇ ਆਪਟਿਕ ਨਰਵ ਡੈਡ ਕਰਤੀਆਂ।
ਹੂੰ।
ਆਪਟਿਕ ਨਰਵ ਜਦੋਂ ਇੱਕ ਅੱਖ ਜਾਣ ਲੱਗੀ ਆਈ ਸਾਈਡ, ਡਾਕਟਰ ਨੂੰ ਪਤਾ ਲੱਗ ਗਿਆ ਸੀ, ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ।
ਹੂੰ।
ਬਟ ਜਦੋਂ ਜਮਾਂ ਹੀ ਆਈ ਸਾਈਡ ਚਲੀ ਗਈ, ਉਸ ਤੋਂ ਬਾਅਦ ਦਿੱਲੀ ਲੈ ਗਏ ਮੈਨੂੰ, ਏਮਸ ਦੇ ਵਿੱਚ ਆਪਰੇਟ ਹੋਇਆ। ਉਹ ਜਦੋਂ ਆਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ ਨਰਵ ਸੀਗੀ, ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਜਮਾਂ ਹੀ ਮਤਲਬ ਹੰਡਰਡ ਪਰਸੈਂਟ ਉਹ ਹੋ ਗਿਆ, ਬਲਾਈਂਡ ਹੋ ਗਿਆ ਮੈਂ।
ਠੀਕ।
ਤਾਂ ਸਰ, ਕਦੇ ਆਪਦੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ, ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਹੋ, ਕਦੇ ਹੌਸਲਾ ਨਹੀਂ ਟੁੱਟਿਆ?
ਨਹੀਂ ਸਰ, ਕਦੇ ਵੀ ਨਹੀਂ ਮੈਨੂੰ ਅੱਜ ਤੱਕ ਫੀਲ ਹੋਇਆ। ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ। ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈ ਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ, ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਿਤਾਉਣਾ। ਉਹ ਬੱਚਿਆਂ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਈਦਾ ਉੱਥੇ, ਬੱਚਿਆਂ ਨੂੰ ਪੜ੍ਹਾਉਂਦੇ ਆ ਕੇ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ।
ਇੱਕ ਇਹ ਸਵਾਲ ਹੈ ਸਰ, ਅਜਿਹਾ ਕੀ ਰਾਜ਼ ਹੈ? ਕਹਿੰਦੇ ਵੀ ਸਕੂਲ ਦੇ ਰਿਜ਼ਲਟ ਤਾਂ ਚਲੋ ਉੱਪਰ ਨੀਚੇ ਹੁੰਦੇ ਆ, ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਜਿਹੜਾ ਤੁਸੀਂ ਪੜ੍ਹਾਉਂਦੇ
ਬਿਲਕੁਲ।
ਸਰ, ਸਭ ਤੋਂ ਜਿਹੜੀ ਵੱਡੀ ਗੱਲ ਹੈ, ਜਿੱਥੇ ਤੱਕ ਮੈਨੂੰ ਲੱਗਦਾ ਕਿ ਬੱਚੇ ਨਾ ਅਹ, ਜਦੋਂ ਮੈਨੂੰ ਦੇਖਦੇ ਆ, ਉਹ ਇੰਨੇ ਕੁ ਇੰਸਪਾਇਰ ਹੋਏ ਨੇ ਕਿ ਉਹਨਾਂ ਨੂੰ ਲੱਗਦਾ ਵੀ ਆਹ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ, ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ, ਉਹਨੂੰ ਪੂਰਾ ਕਰਾਂਗੇ।
ਓਕੇ, ਠੀਕ ਹੈ। ਸਰ, ਕੀ ਹੋਰ ਕੀ ਤੁਸੀਂ ਅਹ, ਸੇਧ ਦੇਣਾ ਚਾਹੁੰਦੇ ਹੋ ਜਿਹੜੇ ਸ਼ਿਕਾਇਤ ਕਰਦੇ ਨੇ ਸਭ ਕੁਝ ਸਰੀਰਕ ਤੌਰ
ਜੋ ਲੋਕ ਸਰੀਰ ਤੋਂ ਸਹੀ ਨੇ?
ਸਰ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ, ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ।
ਤੇ?
ਜੇ ਤੁਸੀਂ ਉੱਚਿਆਂ ਵੱਲ ਦੇਖੋਗੇ, ਕਦੇ ਕਾਮਯਾਬ ਨਹੀਂ ਹੋ ਸਕਦੇ। ਨੀਵੇਂ ਵੱਲ ਦੇਖੋਗੇ, ਉਹਨੂੰ ਦੇਖੋ ਕਿ ਉਹਨੂੰ ਕਿੰਨੇ ਦੁੱਖ ਨੇ, ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ।
ਹਮੇਸ਼ਾ ਹੀ ਸਾਨੂੰ ਇਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ, ਹਮੇਸ਼ਾ ਸਾਨੂੰ ਇਸ ਤਰ੍ਹਾਂ ਵੇ ਨਾਲ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ। ਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ। ਜਿੱਦਾਂ ਫੋਰ ਐਗਜ਼ਾਮਪਲ ਮੀ, ਮੇਰੇ ਪਲੱਸ ਵਨ ਵਿੱਚੋਂ ਸਤਾਨਵੇਂ ਮਾਰਕਸ ਆਏ ਸੀਗੇ। ਇਹ ਇੱਕ ਮਤਲਬ ਕਿ ਅਜੀਬ ਹੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇਨਸਪੀਰੇਸ਼ਨ ਦੇਣਾ ਚਾਹੁੰਦੀ ਹਾਂ ਵੀ ਸਾਡੇ ਸਰ ਤੋਂ ਇਨਸਪੀਰੇਸ਼ਨ ਕਰੋ, ਤੁਸੀਂ ਇਨਸਪਾਇਰ ਹੋਵੋ, ਵੀ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ ਹੰਡਰਡ ਪਰਸੈਂਟ ਆ ਰਿਹਾ ਹੈਗਾ ਫਰੋਮ ਹਿਸਟਰੀ। ਇਹ ਬਾਕੀ ਵੀ ਇਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ ਹੈ।
ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਕਈ ਲੋਕ ਹੁੰਦੇ ਨੇ ਜ਼ਿੰਦਗੀ 'ਚ ਕੁਝ ਨਹੀਂ ਮਿਲਦਾ, ਉਹ ਸ਼ਿਕਾਇਤਾਂ ਬਹੁਤ ਕਰਦੇ ਨੇ। ਇੱਕ ਪਾਸੇ ਸਰ ਨੂੰ, ਤੁਹਾਡੇ ਸਰ ਨੂੰ ਬਲਾਈਂਡਨੈਸ ਹੈ, ਬਟ ਉਹਨਾਂ ਨੇ ਉਸ ਦੇ ਬਾਵਜੂਦ ਵੀ ਇੰਨਾ ਵਧੀਆ ਮੁਕਾਮ ਹਾਸਲ ਕੀਤਾ, ਬਤੌਰ ਟੀਚਰ ਤੁਹਾਨੂੰ ਪੜ੍ਹਾ ਰਹੇ ਨੇ।
ਅਕੋਰਡਿੰਗ ਟੂ ਮੀ, ਜੇਕਰ ਆਪਾਂ ਮਿਹਨਤ ਕਰਦੇ ਹਾਂ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ। ਜਿੱਦਾਂ ਕਿ ਸਰ ਨੇ, ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ ਤੇ ਆਏ ਨੇ। ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ, I think ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ। ਜੇਕਰ ਅਸੀਂ ਟਰਾਈ ਕਰਾਂਗੇ, ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ, ਪਰ ਜੇਕਰ ਅਸੀਂ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ, ਫਿਰ ਹਮੇਸ਼ਾ ਅਸੀਂ ਵਧੀਆ ਮੁਕਾਮਾਂ ਤੇ ਜਾ ਸਕਦੇ ਹਾਂ।
ਤਾਂ ਉਹਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਮਝਦੇ ਹੋ ਵੀ ਅੱਖਾਂ ਤੋਂ ਦਿਖਦਾ ਨਹੀਂ, ਫਿਰ ਵੀ ਉਹ ਕਲਾਸ ਤੱਕ ਵੀ ਆਪ ਆਉਂਦੇ ਨੇ, ਤੁਹਾਨੂੰ ਪੜ੍ਹਾਉਂਦੇ ਨੇ।
ਹਾਂਜੀ। ਹਾਂਜੀ, ਇਹ ਸਰ ਨੇ ਕਦੇ ਵੀ ਮੈਂਨੇ ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ। ਇਹ ਸਾਰੇ ਸਕੂਲ 'ਚ ਇਦਾਂ ਜਾਂਦੇ, ਜਿੱਦਾਂ ਕਦੇ ਕੰਪਿਊਟਰ ਲੈਬ 'ਚ ਕੋਈ ਵੀ ਸਮਾਨ ਲਿਆਉਣਾ ਹੋਵੇ ਸਾਡੇ ਸਕੂਲ ਤੋਂ ਬਾਹਰੋਂ, ਉਦੋਂ ਵੀ ਅਮਿਤ ਸਰ ਜਾਂਦੇ ਨੇਗੇ। ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ, ਉਹ ਵੀ ਜ਼ਿਆਦਾਤਰ ਅਮਿਤ ਸਰ ਸੋਲਵ ਕਰਦੇ ਨੇਗੇ। ਹਮੇਸ਼ਾ ਅਮਿਤ ਸਰ ਇੱਕਦਮ ਇੱਕ ਮਿਸਾਲ ਦੀ ਤਰ੍ਹਾਂ ਨੇਗੇ। ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਾਤੋਂ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਉਹਨਾਂ ਵਾਸਤੇ ਸਰ ਇੱਕ ਇੰਸਪਾਇਰੇਸ਼ਨ।